ਦੁਕਾਨਦਾਰ ਤੇ ਕੋਈ ਮੁਸੀਬਤ ਆਂਦੀ ਏ, ਦੁਕਾਨਦਾਰ ਤੇ ਅੱਗ ਲੱਗਦੀ ਦੁਕਾਨ ਦੀ, ਕਿਸੇ ਦੁਕਾਨ ਤੇ ਹੁਣ ਅੱਗ ਲੱਗੀ, ਲੱਖਾਂ ਰੁਪਏ ਨੁਕਸਾਨ ਹੈ। ਕੀ ਇਹ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਨੂੰ ਦੁਕਾਨਦਾਰ ਜਿੰਨਾ ਵੀ ਨੁਕਸਾਨ ਹੋਇਆ, ਉਹਦਾ ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ, ਜਿਵੇਂ ਬਾਕੀਆਂ ਨੂੰ ਮਿਲਦਾ ਹੈ, ਦੁਕਾਨਦਾਰ ਪੁੱਛਦੀ ਨਹੀਂ ਸਾਨੂੰ। GST ਸਾਡੇ ਕੋਲ ਲੈਂਦੀ ਏ, ਰੇਡਾਂ ਸਾਡੇ ਤੇ ਕਰਦੀ ਏ, ਪਰ ਜਦੋਂ ਸਾਡਾ ਨੁਕਸਾਨ ਹੁੰਦਾ ਹੈ, ਕੋਈ ਸਰਕਾਰ ਸਾਨੂੰ ਲਾਈਟ ਬੰਦ ਕਰ ਦਿਓ ਇਸ ਏਰੀਏ ਦੀ। ਲਾਈਟ ਵਾਲਾ ਨੰਬਰ ਕਿਹੜਾ ਚੱਲਦਾ ਬਿਜਲੀ ਬੋਰਡ ਵਾਲੇ ਦਾ? ਬਿਜਲੀ ਬੋਰਡ ਦਾ ਨੰਬਰ ਕਿਹੜਾ ਚੱਲਦਾ? ਲਾਈਟ ਵਾਲਾ।
ਫਾਲਤੂ ਬੰਦੇ ਬਾਹਰ ਬੁਲਾਓ।
ਸੇਕਾ ਜਿਹੜਾ ਉਹ
ਦੁਕਾਨਦਾਰ ਤੇ ਕੋਈ ਮੁਸੀਬਤ ਆਂਦੀ ਏ, ਦੁਕਾਨਦਾਰ ਤੇ ਅੱਗ ਲੱਗਦੀ ਦੁਕਾਨ ਦੀ, ਕਿਸੇ ਦੁਕਾਨ ਤੇ ਹੁਣ ਅੱਗ ਲੱਗੀ, ਲੱਖਾਂ ਰੁਪਏ ਨੁਕਸਾਨ ਹੈ। ਕੀ ਇਹ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਨੂੰ ਮੁਆਵਜ਼ਾ ਦੇਵੇਗਾ?
ਜੀ।
ਤੇ ਅਸੀਂ ਮੰਗ ਕਰਨੇ ਆ, ਸਾਡੇ ਦੁਕਾਨਦਾਰ ਜਿੰਨਾ ਵੀ ਨੁਕਸਾਨ ਹੋਇਆ, ਉਹਦਾ ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ, ਜਿਵੇਂ ਬਾਕੀਆਂ ਨੂੰ ਮਿਲਦਾ ਹੈ, ਦੁਕਾਨਦਾਰਾਂ ਨੂੰ ਵੀ ਮਿਲਣਾ ਚਾਹੀਦਾ ਹੈ। ਸਾਡੇ ਸਾਰੇ ਦੁਕਾਨਦਾਰਾਂ ਨੂੰ ਜਿੰਦਾ ਜਿੰਦਾ ਨੁਕਸਾਨ ਹੁੰਦਾ, ਕੋਈ ਵੀ ਸਾਡੀ ਸਰਕਾਰ ਪੁੱਛਦੀ ਨਹੀਂ ਸਾਨੂੰ। GST ਸਾਡੇ ਕੋਲ ਲੈਂਦੀ ਏ, ਰੇਡਾਂ ਸਾਡੇ ਤੇ ਕਰਦੀ ਏ, ਪਰ ਜਦੋਂ ਸਾਡਾ ਨੁਕਸਾਨ ਹੁੰਦਾ ਹੈ, ਕੋਈ ਸਰਕਾਰ ਸਾਨੂੰ ਪੁੱਛਣ ਨਹੀਂ ਆਉਂਦੀ। ਤੇ ਮੈਂ ਤਾਂ ਸਰਕਾਰ ਤੋਂ ਮੰਗ ਕਰਾਂਗਾ, ਸਾਡੇ ਦੁਕਾਨਦਾਰ ਜਿੰਦਾ ਨੁਕਸਾਨ ਹੋਇਆ ਲੱਖਾਂ ਰੁਪਈਆਂ ਦਾ, ਉਹਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ।
ਕਿੰਨੇ ਵਜੇ ਅੱਗ ਲੱਗੀ, ਤੁਹਾਨੂੰ ਕਿੰਨੇ ਪਤਾ ਲੱਗਿਆ?
ਇਹ ਮੈਨੂੰ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਪਤਾ ਲੱਗਿਆ, ਮੈਂ ਇੱਥੇ ਹੀ ਬੈਠਾ ਸੀ ਕ੍ਰਿਸ਼ਨਾ ਮੰਦਰ ਕੋਲ। ਟਾਈਮ ਅੱਜ ਦਾ ਪੌਣਾ ਘੰਟਾ ਪਹਿਲੇ ਲੱਗੀ ਹੈ।
ਅੱਗ ਤੇ ਕਾਬੂ ਪਾ ਲਿਆ। ਮੈਂ ਫਾਇਰ ਬ੍ਰਿਗੇਡ ਵਾਲਿਆਂ ਦਾ ਧੰਨਵਾਦ ਕਰਨਾ, ਸਾਰੇ ਜਲਾਲਾਬਾਦ ਦੀ ਜਿੰਨੀ ਸਮਾਜ ਸੇਵੀ ਨੇ ਇਹਨਾਂ ਵੀ ਧੰਨ ਕਰਨਾ, ਇਹਨਾਂ ਨੇ ਆ ਕੇ ਬਹੁਤ ਸਪੋਰਟ ਕੀਤੀ ਹੈ। ਆਸੇ ਪਾਸੇ ਇਹਨਾਂ ਨੇ ਫੈਲਾਣ ਨਹੀਂ ਦਿੱਤੀ ਅੱਗ, ਅੱਗ ਤੇ ਕੰਟਰੋਲ ਹੋ ਗਿਆ ਹੈ। ਪਰ ਜਿਹੜਾ ਸਾਡੇ ਦੁਕਾਨਦਾਰ ਦਾ ਲੱਖਾਂ ਰੁਪਏ ਦੇ ਕੰਬਲ ਖਤਮ ਹੋ ਗਏ ਨੇ, ਲੱਖਾਂ ਰੁਪਏ ਦੇ ਕੰਬਲ ਖਤਮ ਹੋ ਗਏ ਨੇ, ਉਹ ਮੁਆਵਜ਼ਾ ਪੰਜਾਬ ਸਰਕਾਰ ਨੂੰ ਸਾਡੇ ਦੁਕਾਨਦਾਰ ਨੂੰ ਦੇਣਾ ਚਾਹੀਦਾ।
ਅਕਸਰ ਹੀ ਹਮੇਸ਼ਾ ਜਦੋਂ ਵੀ ਪਿੰਡਾਂ 'ਚ ਕੋਈ ਨੁਕਸਾਨ ਹੁੰਦਾ ਤਾਂ ਸ਼ਹਿਰ ਦੇ ਸਾਰੇ ਵਪਾਰੀ ਵਰਗ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਵਪਾਰੀ, ਹਮੇਸ਼ਾ ਹੀ ਪਿੰਡਾਂ ਨਾਲ ਖੜਦਾ ਹੈ, ਪਰ ਸਰਕਾਰ ਵੀ ਉਹਨਾਂ ਨਾਲ ਖੜਦੀ ਹੈ। ਅੱਜ ਮੇਰੀ ਇੱਕ ਬੇਨਤੀ ਹੈ ਭਗਵੰਤ ਮਾਨ ਸਰਕਾਰ ਨੂੰ, ਸਾਡੇ ਦੁਕਾਨਦਾਰਾਂ ਵੀ ਧਿਆਨ ਦਿੱਤਾ ਜਾਵੇ। ਅਸੀਂ GST ਫੁੱਲ ਪੇ ਕਰਨੇ ਆ ਔਰ GST ਦੀ ਸਾਡੇ ਦੇ ਇਵਨ ਕਿ ਰੇਡਾਂ ਵੀ ਹੁੰਦੀਆਂ ਨੇ। ਅਸੀਂ ਪੂਰਾ GST ਹਰ ਇੱਕ ਦੁਕਾਨਦਾਰ ਪੇ ਕਰਦਾ ਹੈ। ਅੱਜ ਲੱਖਾਂ ਦਾ ਨੁਕਸਾਨ ਕੰਬਲਾਂ ਦਾ ਹੋਇਆ ਸਾਡੇ ਕੱਪੜਾ ਵਪਾਰੀ ਦਾ। ਅਸੀਂ ਕੱਪੜਾ ਵਪਾਰੀ ਦੇ ਇੱਕ ਟੀਮ ਦਾ ਮੈਂਬਰ ਹੋਣ ਕਰਕੇ, ਯੂਨੀਅਨ ਦਾ ਮੈਂਬਰ ਆ ਮੈਂ, ਸਾਰੇ ਵਪਾਰ ਮੰਡਲ ਨੂੰ ਔਰ ਭਗਵੰਤ ਮਾਨ ਸਰਕਾਰ ਨੂੰ, ਇੱਥੋਂ ਦੇ ਵਿਧਾਇਕ ਐਮਐਲਏ ਸਾਹਿਬ ਨੂੰ ਬੇਨਤੀ ਕਰਨਾ ਕਿ ਸਾਡੇ ਵਪਾਰੀਆਂ ਦਾ ਜ਼ਰੂਰ ਸੋਚਿਆ ਜਾਵੇ, ਜੋ ਨੁਕਸਾਨ ਹੋਇਆ ਇਹਦੀ ਭਰਪਾਈ ਕੀਤੀ ਜਾਵੇ। ਇਹ ਦੁਕਾਨ ਸਾਡੇ ਕੱਪੜਾ ਵਪਾਰੀ ਦੇ ਜਿਹੜੇ ਕਿ ਰੱਸੇ ਵੱਟ, ਜਨਕ ਰੱਸੇ ਵੱਟ, ਉਹਨਾਂ ਦਾ ਗੋਡਾਊਨ ਸੀ, ਜਿਨ੍ਹਾਂ ਵਿੱਚ ਕਿ ਕੰਬਲ ਪਏ ਸੀ। ਕੋਈ ਸਾਨੂੰ ਕਲੀਅਰ ਨਹੀਂ ਹੋਇਆ। 4:35 ਮਿੰਟ ਮੈਂ ਇੱਥੋਂ ਨਿਕਲਿਆ ਔਰ ਥੋੜਾ ਧੂੰਆਂ ਆ ਰਿਹਾ ਸੀ, ਮੈਨੂੰ ਲੱਗਿਆ ਜਸਟ ਵੈਸੇ ਕੋਈ ਧੂੰਆਂ ਨਿਕਲ ਰਿਹਾ, ਪਰ 10 ਮਿੰਟਾਂ ਦੇ ਮਿੰਟ ਮਿੰਟ ਸਾਰਾ ਬਾਜ਼ਾਰ ਹੀ ਸਾਰਾ ਕਾਲਾ ਕਾਲਾ ਹੋ ਗਿਆ ਸੀ, ਫਿਰ ਪੂਰਾ ਹਨੇਰਾ ਆ ਗਿਆ ਸੀ ਇੱਥੇ ਜੀ। ਔਰ ਵੇਖਦੇ ਸਾਰ ਅਸੀਂ ਨਾਲੋਂ ਦੇ ਜਿਹੜਾ ਆਪਣਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਔਰ 5 ਮਿੰਟਾਂ ਫਾਇਰ ਬ੍ਰਿਗੇਡ ਆ ਗਈ। ਪਰ ਪ੍ਰਮਾਤਮਾ ਦਾ ਫਿਰ ਵੀ ਸ਼ੁਕਰ ਹੈ ਕਿ ਆਸ ਪੜੋਸ ਨੂੰ ਕਿਸੇ ਨੂੰ ਨੁਕਸਾਨ ਨਹੀਂ ਹੋਇਆ, ਸਾਰਾ ਕੰਟਰੋਲ ਕਰ
ਕੋਈ ਅੰਦਾਜ਼ਾ ਹੈ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਦੇਖੋ ਜੀ, ਇਹ ਤਾਂ ਜੀ ਆਪਣੇ ਉਹ ਮਾਲਕ ਹੀ ਦੱਸ ਸਕਦੇ ਨੇ, ਪਰ ਲੱਖਾਂ ਦਾ ਨੁਕਸਾਨ ਇੱਕ ਜੋ ਐਸਟੀਮੇਟ ਦੇ ਹਿਸਾਬ।